ਕਿ ਭਗਵਾਨ ਪਵਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੀਸਰੀ ਵਾਰ ਮੇਰੇ ਅਕਾਊਂਟਸ ਕੋਖ ਰਹੀ ਹੈ ਪਹਿਲਾਂ ਇੱਕ ਵਾਰ ਈਡੀ ਨੇ ਕੋਖੇ 2021 ਚ ਉਸ ਵਾਰ 2023 ਵਿੱਚ ਮੈਨੂੰ ਅਰੈਸਟ ਕੀਤਾ ਗਿਆ ਐਨਡੀਪੀਐਸ ਦੇ ਇੱਕ ਝੂਠੇ ਮੁਕਦਮੇ ਵਿੱਚ ਉਦੋਂ ਵੀ ਮੇਰੇ ਸਾਰੇ 15 ਸਾਲ ਦੇ ਅਕਾਊਂਟਸ मेरी ਸਾਰੀ ਜਾਇਦਾਦ ਦਾ ਰਿਕਾਰਡ ਈਡੀ ਨੇ ਵੀ ਕੀਤਾ ਇਹਨਾਂ ਨੇ ਵੀ ਕੀਤਾ ਔਰ ਹੁਣ ਤੀਸਰੀ ਵਾਰ ਇੱਕ ਡੀਏ ਦਾ ਕੇਸ ਪਰੋਣ ਵਾਸਤੇ ਵਿਜੀਲੈਂਸ ਪੰਜਾਬ ਦੀ ਬਹੁਤ ਤਤਪਰ ਹੈ ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਕਿਸੇ ਤਰੀਕੇ ਨਾਲ ਖੇਰੇ ਨੂੰ ਤੁਥਮੁਥ ਕਰਕੇ ਝੂਠੇ ਕੇਸ ਵਿੱਚ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਕੋਈ ਪੰਜਾਬ ਦੇ ਵਿੱਚ ਆਵਾਜ਼ ਨਾ ਬਚੇ ਜਿਹੜੇ ਪੰਜਾਬ ਤੇ ਪੰਜਾਬੀਆਂ ਦੀ ਹੱਕ ਦੀ ਗੱਲ ਕਰ ਸਕੇ ਚਲੋ ਇਹ ਮੇਰਾ ਨਿੱਜੀ ਮਾਮਲਾ ਹੈ ਮੈਂ ਆਪਣੀ ਲੜਾਈ ਪੜਾਈ ਜਾਰੀ ਰੱਖਦੇ ਆਂ ਉਸ ਕਾਲਪੁਰ ਫਾਈਗਰੂ ਦਾ ਵੀ ਸ਼ਿਕਾਇਤ ਕਰਦਾ ਜਿਹੜਾ ਮੇਰੇ ਕੋਲ ਲੀਗਲ ਰਿਪੋਰਟਸ ਆ ਉਹ ਮੈਂ ਲੈਣ ਦਾ ਸਾਰਾ ਉਪਰਾਲਾ ਕਰਾਂ ਲੇਕਿਨ ਦੋਸਤੋ ਅੱਜ ਸਭ ਤੋਂ ਇੰਪੋਰਟੈਂਟ ਮੁੱਦਾ ਪੰਜਾਬ ਦੇ ਵਿੱਚ ਅਗਰ ਕੋਈ ਹੈ ਖੜਾ ਤੋਂ ਬਾਅਦ ਤਾਂ ਉਹ ਹੈ ਕਿ ਇਹ ਪੰਜਾਬ ਦੇ ਵਿੱਚ ਐਡੇ ਵੱਡੇ ਪੈਮਾਨੇ ਤੇ ਗੈਰ ਪੰਜਾਬੀਆਂ ਨੂੰ ਪੰਜਾਬ ਵਿੱਚ ਪ੍ਰਵਾਸੀਆਂ ਨੂੰ ਬਸਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ ਕਿਉਂਕਿ ਪਿਛਲੇ ਦਿਨਾਂ ਚ ਇੱਕ ਪੰਜ ਸਾਲਾ ਬੱਚੇ ਦੇ ਨਾਲ ਜੋ ਬਲਾਤਕਾਰ ਕੀਤਾ ਗਿਆ ਔਰ ਜੋ ਬਦਫਹਿਲੀਆਂ ਕੀਤੀ ਗਈ ਉਹਦਾ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ ਔਰ ਉਸ ਤੋਂ ਬਾਅਦ ਜਲੰਧਰ ਚ ਇਨਸੀਡੈਂਟ ਆਇਆ ਲੜਕੀ ਦੇ ਨਾਲ ਤੇ ਹੋਰ ਬਠਿੰਡੇ ਚ ਆਇਆ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਕਿਉਂਕਿ ਪੰਜਾਬ ਇੱਕ ਛੋਟੀ ਜੀ ਸਟੇਟ ਹੈ ਸਾਡੀ ਸਿਰਫ 3 ਕਰੋੜ ਵਾਦੀ ਹੈ ਕੇਵਲ ਪੰਜਾਬ ਇਹੋ ਜੀ ਸਟੇਟ ਹੈ ਜਿੱਥੇ ਪੰਜਾਬੀਆਂ ਦੇ ਕੋਲ ਜਾਂ ਸਿੱਖਾਂ ਦੇ ਕੋਲ ਵਿਸ਼ੇਸ਼ ਤੌਰ ਤੇ ਆਪਣੀ ਆਈਡੈਂਟੀਟੀ ਹੈ ਤੇ ਜਗਤ ਇਸ ਤਰ੍ਹਾਂ ਨਾਲ ਧੜਾ ਧੜ ਪਿਛਲੇ ਕੁਝ ਸਮੇਂ ਤੋਂ ਗੈਰ ਪੰਜਾਬੀ ਪ੍ਰਵਾਸੀ ਪੰਜਾਬ ਦੇ ਵਿੱਚ ਆਣ ਕੇ ਵਸ ਰਹੇ ਨੇ ਤਾਂ ਫਿਰ ਉਹ ਦਿਨ ਦੂਰ ਨੇ ਗਾ ਜਿਸ ਦਿਨ ਸਾਡੀ ਆਬਾਦੀ ਜਿਹੜੀ ਆ ਅਸੀਂ ਆਪਣੇ ਪੰਜਾਬ ਦੇ ਵਿੱਚ ਘਟ ਗਿਣਤੀ ਚ ਆ ਜਾਾਂਗੇ ਸਾਡੀ ਪੱਗ ਹੌਲੀ ਹੌਲੀ ਫੇਡ ਹੋਏ ਫੇਡ ਹੋ ਜਾਈਗੀ ਇਸ ਦਾ ਹੱਲ ਕੀ ਆ ਇਸ ਦਾ ਹੱਲ ਇਹ ਨਹੀਂ ਗਾ ਕਿ ਆਪਾਂ ਰੇੜੀਆਂ ਵਾਲਿਆਂ ਦੇ ਪਿੱਛੇ ਜਾ ਕੇ ਉਹਨਾਂ ਨਾਲ ਗਾਲੀ ਗਲੋਚ ਕਰੀਏ ਉਹਨਾਂ ਨੂੰ ਕਹੀਏ ਤੁਹਾਨੂੰ ਅਸੀਂ ਕੱਢ ਦੇਣਾ ਬਾਹਰ ਅਸੀਂ ਪੰਜਾਬ ਦੇ ਵਿੱਚ ਕੋਈ ਭਈਆ ਨਹੀਂ ਰਹਿਣਦਾ ਨਾ ਇਹ ਮੇਰੇ ਵੀਰੋ ਹੱਲ ਨਹੀਂਗਾ ਜਿਹੜੇ ਪੰਚਾਇਤਾਂ ਮਤੇ ਪਾਸ ਕਰ ਰਹੀਆਂ ਇੱਕ ਇੱਕ ਪੰਚਾਇਤ ਇਕੱਠੀ ਹੋ ਕੇ ਕਿ ਅਸੀਂ ਆਪਣੇ ਪਿੰਡ ਵਿੱਚ ਕੋਈ ਜਗ੍ਹਾ ਨਹੀਂ ਦੇਣੀ ਇਹਨਾਂ ਨੂੰ ਇੱਥੇ ਰਹਿਣ ਨਹੀਂ ਦੇਣਾ ਇਹ ਵੀ ਇਹਦਾ ਹੱਲ ਨਹੀਂਗਾ ਕੋਈ ਇਸ ਸਟੇਟ ਗਵਰਨਮੈਂਟ ਵਿਧਾਨ ਸਭਾ ਐਨ ਪਾਵਰਡ ਹੈ ਕਿ ਅਸੀਂ ਇੱਕ ਲਾਅ ਬਣਾ ਲਈਏ ਔਰ ਉਸ ਲਾਅ ਦਾ ਖੱਲੜਾ ਇੱਕ ਪ੍ਰਾਈਵੇਟ ਮੈਂਬਰ ਬਿਲ ਦੀ ਸ਼ਕਲ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੂੰ ਉਹਦੇ ਦਫ਼ਤਰ ਵਿੱਚ ਮਿਲ ਕੇ 23 ਜਨਵਰੀ 2023 ਨੂੰ ਮਤਲਬ ਹੁਣ ਤੁਸੀਂ ਅੰਦਾਜ਼ਾ ਲਾ ਲਓ ਆਲਮੋਸਟ 2.5 ਸਾਲ ਦੇ ਕਰੀਬ ਹੋ ਚੱਲੇ ਨੇ ਮੇਰਾ ਬਿੱਲ ਉੱਥੇ ਪੈਂਜੇਗਾ ਮੇਰੀ ਬਹੁਤ ਨਿਮਰਤਾ ਨਾਲ ਹੱਥ ਜੋੜ ਕੇ ਮੈਂ ਹੁਣ ਕਹਿ ਸਕਦਾ ਕਿਉਂਕਿ ਆਪਣੇ ਸੂਬੇ ਵਾਸਤੇ ਕਿਸੇ ਦੀ ਮਿਹਨਤ ਵੀ ਕਰਨੀ ਪਵੇ ਕੁਮਾੜੀ ਗੱਲ ਨਹੀਂ ਗਈ ਮੇਰੀ ਮਿਹਨਤ ਸਮਝ ਲਓ ਬੇਨਤੀ ਸਮਝ ਲਓ ਭਗਵੰਤ ਮਾਨ ਨੂੰ ਕਿ ਸਭ ਤੋਂ ਇੰਪੋਰਟੈਂਟ ਵਾਈਟਲ ਇਸ਼ੂ ਪੰਜਾਬ ਦੇ ਭਵਿੱਖ ਵਾਸਤੇ ਇਹ ਹੈ ਤੁਸੀਂ 26 ਤਾਰੀਖ ਨੂੰ ਇੱਕ ਵਿਸ਼ੇਸ਼ اجلاس ਸੱਦਿਆ ਮੈਨੂੰ ਲੱਗਦਾ ਤੁਸੀਂ ਸੱਦਿਆ ਹੋਗਾ ਕਿ ਤੁਸੀਂ ਹੜ੍ਹਾਂ ਦੇ ਵਾਸਤੇ ਜਿਹੜੇ ਕੇਂਦਰ ਦੇ ਫੰਡਸ ਆਉਂਦੇ ਉਹਦੇ ਵਿੱਚ ਉਹਦੇ ਰੂਲਸ ਨੂੰ ਅਮੈਂਡ ਕਰਕੇ ਕਹਿਣਾ ਚਾਹੁੰਦੇ ਕਿ ਅਸੀਂ ਜ਼ਿਆਦਾ ਮੁਆਵਜ਼ਾ ਦੇਣਾ ਚਾਹੁੰਦੇ ਆ ਲੇਕਿਨ ਸਾਨੂੰ ਕੇਂਦਰ ਸਰਕਾਰ ਦੇਣਾ ਨਹੀਂ ਚਾਹੁੰਦੀ ਸ਼ਾਇਦ ਇਹ ਇੱਕ ਲੋਕ ਦਿਖਾਵੇ ਵਾਸਤੇ ਸੈਸ਼ਨ ਹੋਵੇਗਾ ਅਗਰ ਇਸੇ ਸੈਸ਼ਨ ਵਿੱਚ ਤੁਸੀਂ ਮੇਰਾ ਨਿੱਜੀ ਪ੍ਰਾਈਵੇਟ ਮੈਂਬਰ ਬਿਲ ਕਿਤੇ ਇੰਟਰੋਡਿਊਸ ਕਰਦੇ ਹੋ ਔਰ ਮੇਰੀ ਤੁਹਾਨੂੰ ਬੇਨਤੀ ਹੈ ਇੰਟਰੋਡਿਊਸ ਹੀ ਕਰ ਦਿਓ ਐਮਐਲਏ 117 ਨੇ ਉਹਨਾਂ ਦੀ ਵੋਟਾਂ ਪਵਾ ਲਓ ਉਹਨਾਂ ਤੋਂ ਬਹਿਸ ਕਰਾ ਲਓ ਅਗਰ ਇਹ ਮੇਰਾ ਬਿੱਲ ਫੇਲ ਹੋ ਜੁਵੇਗਾ ਤਾਂ ਮੈਂ ਬਿੱਲ ਆਪਣਾ ਵਾਪਸ ਲੈ ਲਵਾਂ ਜਿਹੜਾ ਆਪਾਂ ਜਬਰ ਜ਼ੋਰ ਨਾਲ ਕਿੰਨੇ ਕਿ ਪਈਆਂ ਨੂੰ ਪੰਜਾਬ ਚੋਂ ਕੱਢਣਾ ਅਗਰ ਕਿਸੇ ਜਗ੍ਹਾ ਤੇ ਉੱਤੇ ਵਾਇਲੈਂਸ ਹੋ ਗਿਆ ਕੋਈ ਮਾਰ ਤਾੜ ਹੋ ਗਈ ਕੋਈ ਬੰਦਾ ਮਰ ਗਿਆ ਇਹ ਗਵਰਨਮੈਂਟ ਨੂੰ ਸਿੱਧਾ ਸਿੱਧਾ ਹਥਿਆਰ ਮਿਲ ਜੇਗਾ ਸਾਨੂੰ ਦੁਬਾਰਾ ਕੁੱਟਣ ਦਾ ਆਪਾਂ ਪਹਿਲਾਂ ਬਹੁਤ ਵਾਰੀ ਕੁੱਟੇ ਗਏ ਆ ਆਪਾਂ 80 90 ਦੇ ਦਹਾਕੇ ਵਿੱਚ ਉਸ ਵਕਤ ਖਾੜਕੂ ਲਹਿਰ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਚੱਕ-ਚੱਕ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਕੇ ਚੱਡੇ ਪਾੜ ਕੇ 3 ਡਿਗਰੀ ਟੌਰਚਰ ਕਰਕੇ ਕੁੱਟਿਆ ਗਿਆ ਉਸ ਤੋਂ ਬਾਅਦ ਜਦ ਵੀ ਕੋਈ ਅਸੀਂ ਮੰਗ ਮੰਗਦੇ ਆ ਤੇ ਸਾਨੂੰ ਵਾਇਲੈਂਸ ਯਾਨੀ ਕਿ ਥੋੜਾ ਬਹੁਤਾ ਕੋ ਮਾਰਤਾ ਆੜ ਪੰਨ ਤੋੜਦਾ ਬਣਾ ਕੇ ਬਹਾਨਾ ਫਿਰ ਉਲਟਾ ਆਪਾਂ ਨੂੰ ਕੁੱਟਿਆ ਜਾਂਦਾ ਇਸੇ ਕਰਕੇ SKM ਦੇ ਆਗੂਆਂ ਨੇ ਦਿੱਲੀ ਵਿੱਚ ਜਿਹੜਾ ਅੰਦੋਲਨ ਕੀਤਾ ਉਹਨਾਂ ਨੇ ਡੇਢ ਸਾਲ ਚਲਾਇਆ ਉਹਨਾਂ ਨੇ ਜਾਣ ਬੁੱਝ ਕੇ ਸ਼ਾਂਤਮਈ ਰੱਖਿਆ ਉਹਨਾਂ ਨੂੰ ਬਹੁਤ ਇਨਸਾਈਟ ਕੀਤਾ ਗਿਆ ਇਹ ਤਾਂ ਖਾਲਸਤਾਨੀ ਹੈ ਇਹ ਤਾਂ ਉਕਰਵਾਦੀ ਹੈ ਇਹ ਤਾਂ ਪਾਕਿਸਤਾਨ ਕੇ 에ਜੰਟ ਹੈ ਲੇਕਿਨ ਉਹਨਾਂ ਨੇ ਆਪਣਾ ਇਹ ਸ਼ਾਂਤਮਈ ਅੰਦੋਲਨ ਨੂੰ ਰੱਖ ਕੇ ਪੰਜਾਬ ਦਾ ਫਾਇਦਾ ਕੀਤਾ ਚਲੋ ਮੋਦੀ ਸਾਹਿਬ ਮੰਨੇ ਨਹੀਂ ਮੰਨੇ ਉਹ ਬਾਅਦ ਦੀਆਂ ਗੱਲਾਂ ਲੇਕਿਨ ਉਹਨਾਂ ਨੇ ਕਿਸੇ ਨੂੰ ਛੇੜੀਂ ਨਹੀਂ ਆਉਣ ਦਿੱਤੀ ਮੇਰੀ ਤੁਹਾਨੂੰ ਸਭ ਨੂੰ ਇਹ ਅਪੀਲ ਹੈ ਕਿ ਕਿਸੇ ਨੇ ਵੀ ਕਾਨੂੰਨ ਆਪਣੇ ਹੱਥ ਚ ਨਹੀਂ ਲੈਣਾ ਅਗਰ ਤੁਸੀਂ ਲਓਗੇ ਤਾਂ ਮਤਲਬ ਤੁਸੀਂ ਪੰਜਾਬ ਦੇ ਨਾਲ ਇੱਕ ਕਿਸਮ ਦਾ ਧੋਖਾਧੜੀ ਕਰ ਰਹੇ ਹੋ ਔਰ ਬੇਈਮਾਨੀ ਕਰ ਰਹੇ ਹੋ ਇਹਨੂੰ ਪੀਸਫੁਲ ਤਰੀਕੇ ਨਾਲ ਆਵਾਜ਼ ਉਠਾਓ ਆਪਣੇ ਆਪਣੇ ਐਮ ਐਲ ਏ ਦੇ ਘਰਾਂ ਵਿੱਚ ਜਾ ਕੇ ਉਹਨਾਂ ਨੂੰ ਮਿਲੋ ਔਰ ਉਹਨਾਂ ਨੂੰ ਕਹੋ ਕਿ ਤੁਸੀਂ ਖੇਰੇ ਦਾ ਬੇਲੀਆ ਚਲੋ ਆਪਣਾ ਇੱਕ ਨਵਾਂ ਬਿਲ ਲੈ ਹੁਣ ਤੁਸੀਂ ਕਿਉਂ ਨਹੀਂ ਕਾਨੂੰਨ ਬਣਾਉਂਦੇ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਬਣਿਆ ਹੋਇਆ ਜਿਵੇਂ ਉੱਤਰਾਖੰਡ ਵਿੱਚ ਹੁਣ 2025 ਬੀਜੇਪੀ ਸਰਕਾਰ ਨੇ ਲਾਅ ਬਣਾਇਆ ਜਾਂ ਗੁਜਰਾਤ ਵਿੱਚ ਹੈ ਜਾਂ ਰਾਜਸਥਾਨ ਵਿੱਚ ਹੈ ਜਾਂ ਬਹੁਤ ਸਾਰੀਆਂ ਸਟੇਟਾਂ ਵਿੱਚ ਹੈ ਕਿ ਉੱਥੇ ਕੋਈ ਵੀ ਬਾਹਰੋਂ ਆਣ ਕੇ ਬੰਦਾ ਨਾ ਸਰਕਾਰੀ ਨੌਕਰੀ ਲੈ ਸਕਦਾ ਨਾ ਜ਼ਮੀਨ ਲੈ ਸਕਦਾ ਨਾ ਫੋਟੇਰ ਬਣ ਸਕਦਾ ਸਾਡੀ ਸਰਕਾਰ ਨੇ ਤਾਂ ਪਿਛਲੇ ਕਾਫੀ ਅਰਸੇ ਤੋਂ ਕੱਲੇ ਆਧਾਰ ਕਾਰਡ ਹੀ ਨਹੀਂ ਚੈੱਕ ਕੀਤੇ ਜਿ ਆਧਾਰ ਕਾਰਡ ਹੀ ਨਾ ਬਣਣ ਦਿੰਦੇ ਸ਼ਾਇਦ ਉਹ ਬੰਦੇ ਇੱਥੇ ਪੱਕੇ ਵਸਿੱਤੇ ਨਾ ਬਣ ਸਕਦੇ ਲੇਕਿਨ ਆਧਾਰ ਕਾਰਡ ਉਹਨਾਂ ਦੇ ਬਿਹਾਰ ਯੂਪੀ ਦੇ ਵੀ ਬਣੇ ਨੇ ਔਰ ਉਹਨਾਂ ਦਾ ਪੰਜਾਬ ਦੇ ਵਿੱਚ ਵੀ ਬਣਿਆ ਕੁਝ ਲੀਡਰ ਭਗਵੰਤ ਪਾਣ ਮਾਨ ਸਮੇਤ ਕਹਿੰਦੇ ਸਾਡੇ ਬੱਚੇ ਵੀ ਬਾਹਰ ਕੰਮ ਕਰਦੇ ਨੇ ਸਾਡੇ ਦੂਜੇ ਸੂਬਿਆਂ ਦੇ ਵਿੱਚ ਵੀ ਕੰਮ ਕਰਦੇ ਨੇ ਸਾਡੇ ਵਿਦੇਸ਼ਾਂ ਵਿੱਚ ਵੀ ਕਰਦੇ ਨੇ ਤੁਸੀਂ ਹਿਮਾਚਲ ਵਿੱਚ ਮੈਨੂੰ ਇੱਕ ਬੰਦੇ ਨੂੰ ਆਪਣਾ ਵੋਟਰ ਬਣਾ ਕੇ ਦਿਖਾ ਦਿਓ ਗੁਜਰਾਤ ਹਿਮਾਚਲ ਉਤਰਾਖੰਡ ਰਾਜਸਥਾਨ ਇਹ ਤਾਂ ਹੋ ਗਈ ਇੰਡੀਆ ਦੀ ਗੱਲ ਤੁਸੀਂ ਕਹਿੰਦੇ ਕੈਨੇਡਾ ਤੇ ਅਮਰੀਕਾ 'ਚ ਬੱਚੇ ਕੰਮ ਕਰਦੇ ਕਰਦੇ ਨੇ ਕੀ ਉਹ ਬਿਨਾਂ ਸ਼ਰਤਾਂ ਜਾ ਰਹੇ ਨੇ ਪਾਸਪੋਰਟ ਦੀ ਸ਼ਰਤਾਂ ਵੀਜ਼ਾ ਦੀ ਉਸ ਤੋਂ ਬਾਅਦ ਪੀਆਰ ਦੇ ਡਾਕੂਮੈਂਟਸ ਤਿਆਰ ਕਰਦੇ 25 30 40 50 ਲੱਖ ਰੁਪਏ ਭਰਦੇ ਹੋ ਤੁਸੀਂ ਉਹ ਸ਼ਰਤਾਂ ਇਹ ਸਾਰੀਆਂ ਮੈਂ ਥੋੜਾ ਕਹਿ ਰਿਹਾ ਕਿ ਅਸੀਂ ਪੰਜਾਬ ਦੇ ਵੜ ਨਹੀਂ ਕਿਸਮ ਦੇਣਾ ਚਾਹੀਏ ਅਸੀਂ ਕੰਡੇ ਵਾਲੀ ਤਾਰ ਲਾ ਦੇਣੀ ਜੀ ਅਸੀਂ ਬਾਰਡਰ ਬਣਾ ਦੇਣਾ ਜੀ ਅਸੀਂ ਅਲੱਗ ਪੰਜਾਬ ਬਣਾ ਦੇਣਾ ਨਾ ਨੋ ਅਸੀਂ ਸਿਰਫ ਕਹਿੰਦੇ ਕਿ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦੀ ਤਰਜ਼ ਤੇ ਇੱਕ ਰੋਅ ਬਣ ਜਾਏ ਜਿਹੜਾ ਵੀ ਬੰਦਾ ਆ ਕੇ ਪੰਜਾਬ ਦੇ ਵਿੱਚ ਆਉਣਾ ਚਾਹੁੰਦਾ ਜੀ ਸੱਤਿਆਵੇ ਕੰਮ ਕਰਨਾ ਚਾਹੁੰਦਾ ਵਪਾਰ ਕਰਨਾ ਚਾਹੁੰਦਾ ਦੁਕਾਨ ਬਣਾਉਣਾ ਚਾਹੁੰਦਾ ਘਰ ਬਣਾਉਣਾ ਚਾਹੁੰਦਾ ਉਹ ਆਣ ਕੇ ਸਾਡੀਆਂ ਸ਼ਰਤਾਂ ਜਿਹੜੀਆਂ ਪ ਲੋ ਇਹ ਕੀ ਹੋਵੇਗਾ ਇਹਦੇ ਨਾਲ 99% ਜਿਹੜੀ ਪਿਲਫਰੇਜ ਹੋ ਰਹੀ ਜਾਂ ਜਿਹੜੀ ਗੈਰ ਕਾਨੂੰਨੀ ਵਸੂ ਆ ਰਹੀ ਆ ਜਿਹੜੇ ਕ੍ਰਾਈਮ ਕਰ ਰਹੇ ਨੇ ਜਿਹੜੇ ਮੁੜ ਕੇ ਫੜੇ ਨਹੀਂ ਜਾਂਦੇ ਉਹ ਸਾਰਾ ਕੰਮ ਬੰਦ ਹੋ ਜਾਏਗਾ ਫਿਰ ਕਹਿਣਾ ਚਾਹੁੰਦਾ ਆਪਣੇ ਲੀਡਰਜ਼ ਨੂੰ ਜਿਹੜੇ ਕੁਝ ਕਹਿੰਦੇ ਨੇ ਨਾ ਕਿ ਸਾਡੇ ਵੀ ਬੰਦੇ ਬਾਹਰ ਕੰਮ ਕਰਦੇ ਨੇ ਤੁਸੀਂ ਮੈਨੂੰ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਜਿਹੜੀਆਂ ਸਟੇਟਾਂ ਨੇ ਇਹ ਲਾਅ ਬਣਾਇਆ ਹੋਇਆ ਉਹਨਾਂ ਸਟੇਟਾਂ ਵਿੱਚ ਮੈਨੂੰ ਜਾ ਕੇ ਕੋਈ ਵੋਟਰ ਬਣ ਕੇ ਕੰਮ ਕਰਕੇ ਕੋਈ ਜ਼ਮੀਨ ਲੈ ਕੇ ਕੋਈ ਘਰ ਬਣਾ ਕੇ ਦਿਖਾ ਦੇ ਨਹੀਂ ਬਣਾ ਸਕਦੇ ਮੇਰੇ ਵੀਰੋ ਐਡੀ ਇਨ ਲੌਜੀਕਲ ਗੱਲ ਕਰ ਅੱਜ ਪੜੇ ਲਿਖੇ ਆਪਣੇ ਬੱਚੇ ਔਰ ਜਿਹੜੀਆਂ ਸਰਕਾਰੀ ਨੌਕਰੀਆਂ ਭਗਵੰਤ ਮਾਨ ਕਹਿੰਦਾ ਨਾ ਕਿ ਮੈਂ 40000 30000 50000 ਨੌਕਰੀ ਦਿੰਦੀ ਇਹਨਾਂ ਨੂੰ ਕੋ ਵਾਈਟ ਪੇਪਰ ਜਾਰੀ ਕਰਨੇ ਕੋ ਉਸ ਵਾਈਟ ਪੇਪਰ ਤੋਂ ਤੁਹਾਨੂੰ ਪਤਾ ਲੱਗ ਜਾਏਗਾ ਸਾਰੀਆਂ ਨੌਕਰੀਆਂ ਜਿਹੜੀਆਂ ਪੰਜਾਬ ਦੀਆਂ ਨੌਜਵਾਨਾਂ ਦੀਆਂ ਸੀ ਉਹ ਹਰਿਆਣਾ ਲੈ ਗਿਆ ਰਾਜਸਥਾਨ ਲੈ ਗਿਆ ਦਿੱਲੀ ਵਾਲੇ ਲੈ ਗਏ ਨੇ ਮੇਰੇ ਵੀਰੋ ਇਸ ਕਰਕੇ ਇਹਦਾ ਬੈਸਟ ਸੋਲੂਸ਼ਨ 26 ਤਰੀਕ ਦਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ ਅਗਰ ਮੇਰਾ ਪ੍ਰਾਈਵੇਟ ਮੈਂਬਰ ਬਿਲ ਸਪੀਕਰ ਕੋ ਤਾਰ ਸਿੰਘ ਸੰਧਵਾ ਜਿਹਨੂੰ ਮਿਲ ਕੇ ਦੇ ਕੇ ਆਇਆ ਮੈਂ ਉਹ ਇੰਟਰਡਿਊਸ ਕਰ ਦੂਗਾ ਤਾਂ ਮੈਂ ਸਮਝੂਗਾ ਕਿ ਸਾਡਾ ਜਿਹੜਾ ਹੈਗਾ ਪੰਜਾਬ ਦਾ ਭਲਾ ਹੋ ਜਾਏਗਾ ਇੱਕ ਪੰਜਾਬ ਇਸ ਤਰ੍ਹਾਂ ਦੀ ਧਰਤੀ ਬਣ ਜਾਊਗੀ ਜਿੱਦੇ ਵਿੱਚ ਕੋਈ ਐਕਸਪਲੋਇਟੇਸ਼ਨ ਨਹੀਂ ਕਰ ਸਕੇਗਾ ਜਿੱਦੇ ਵਿੱਚ ਕੋਈ ਤੁਹਾਡੀ ਡੈਮੋਗ੍ਰਾਫੀ ਨੂੰ ਚੇਂਜ ਨਹੀਂ ਕਰ ਸਕੇਗਾ ਤੁਹਾਡੇ ਆਬਾਦੀ ਦੇ ਸੰਤੁਲਨ ਨੂੰ ਤੁਹਾਡੇ ਸੱਭਿਆਚਾਰ ਨੂੰ ਤੁਹਾਡੀ ਜ਼ੁਬਾਨ ਨੂੰ ਕਿਸੇ ਚੀਜ਼ ਨਾਲ ਛੇੜਛਾੜ ਨਹੀਂ ਕਰ ਸਕਦੇ ਕਿੰਨਾ ਸੁਖਾਲਾ ਵਾ ਔਰ ਹਿਮਾਚਲ ਪ੍ਰਦੇਸ਼ ਕਾਂਗਰਸ ਰੂਲ ਸਟੇਟ ਸੀ 1972 ਵਿੱਚ ਉਸ ਵਕਤ ਤੇ ਜਿਹੜੇ ਚੀਫ ਮਿਨਿਸਟਰ ਸੀ ਡਾਕਟਰ ਵਾਇਸ ਪਰਮਾਰ ਬੜਾ ਦੂਰ ਦੇਸ਼ ਬੰਦਾ ਹੋਣਾ ਯਾਰ ਉਹ ਉਨੇ ਦੇਖ ਲਿਆ ਕਿ ਹਿਮਾਚਲ ਤਾਂ ਛੋਟੀ ਜੀ ਸਟੇਟ ਆ ਹਿਮਾਚਲੀ ਕਲਚਰ ਬਹੁਤ ਛੋਟਾ ਜਿਹਾ ਘਟ ਗਿਣਤੀ ਆ ਇੱਥੇ ਤਾਂ ਦਿੱਲੀ ਦੇ ਬੰਬੇ ਦੇ ਕਲਕੱਤਾ ਦੇ ਅਮੀਰ ਆਦਮੀ ਆਉਂਦੇ ਨੇ ਪੰਜਾਬ ਤੋਂ ਇਹ ਤਾਂ ਸਾਡੇ ਸਾਰੇ ਬਾਗ ਖਰੀਦਿਆ ਫ੍ਰੀਜ਼ਲੈਂਡਗੇ ਔਰ ਇਹਨਾਂ ਬਾਗਾਂ ਦੇ ਵਿੱਚ ਹੀ ਸਾਡੇ ਹਿਮਾਚਲ ਦੇ ਲੋਕਾਂ ਨੂੰ ਉੱਥੇ ਇੱਕ ਕਿਸਮ ਦਾ ਆ ਮੁਲਾਜ਼ਮ ਰੱਖਿਆ ਜਾਵੇਗਾ ਉਹਨਾਂ ਤੋਂ ਲੇਬਰ ਕਰਾਉਣਗੇ ਉਹ ਵੀ ਦਿਨ ਦੂਰ ਨਹੀਂਗਾ ਜੇ ਆਪਾਂ ਇਹ ਗੱਲ ਨੂੰ ਨਾ ਰੋਕਿਆ ਤਾਂ ਆਪਣੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਇੱਥੇ ਗੁਲਾਮੀ ਕਰਨੀ ਪਵੇਗੀ ਔਰ ਜਿਹੜੇ ਕਹਿੰਦੇ ਮੈਂ ਦੁਬਾਰਾ ਰੀਹਟ੍ਰੀਟ ਕਰ ਦਿੰਦਾ ਕਿ ਜਿਹੜੇ ਕਹਿੰਦੇ ਨੇ ਕਿ ਸਾਡੇ ਬੱਚੇ ਵਿਦੇਸ਼ਾਂ ਜਾਂਦੇ ਨੇ ਆਸਟ੍ਰੇਲੀਆ ਜਾਂਦੇ ਨੇ ਕੈਨੇਡਾ ਜਾਂਦੇ ਨੇ ਜੀ ਐਂ ਤਾਂ ਫਿਰ ਉਹ ਵੀ ਸਾਰੇ ਦੇਸ਼ ਕਰ ਦੇਣਗੇ ਯੈਸ ਉੱਥੇ ਰੌਲਾ ਹੈਗਾ ਵਾ ਇੰਗਲੈਂਡ ਵਿੱਚ ਕਿੰਨੀ ਵੱਡੀ ਐਂਟੀ ਇਮੀਗਰੈਂਟ ਰੈਲੀ ਹੋਈ ਆ ਬਹੁਤ ਵੱਡੀ ਆਸਟ੍ਰੇਲੀਆ ਔਰ ਉਹਨਾਂ ਦਾ ਆਪਣਾ ਉਹ ਵੀ ਸੋਚ ਰਹੇ ਨੇ ਕਿ ਅਸੀਂ ਆਪਣੀ ਆਪਣੀ ਜ਼ੁਬਾਨ ਆਪਣੇ ਪਹਿਰਾਵੇ ਨੂੰ ਕਿੱਦਾਂ ਕਰੀਏ ਪਰ ਉਹਨਾਂ ਦੇਸ਼ਾਂ ਵਿੱਚ ਜਾਣ ਵਾਸਤੇ ਸਾਨੂੰ ਬਕਾਇਦਾ ਤੌਰ ਤੇ ਲਾਫੁਲੀ ਸਾਰੀਆਂ ਸ਼ਰਤਾਂ ਪੂਰੀਆਂ ਕਰਕੇ ਫਿਰ ਅਸੀਂ ਉੱਥੇ ਐਂਟਰ ਕਰ ਸਕਦੇ ਆ ਪਰ ਪੰਜਾਬ ਦੇ ਵਿੱਚ ਕੋਈ ਵੀ ਐਂਟਰ ਕਰ ਸਕਦਾ ਪੰਜਾਬ ਦੇ ਵਿੱਚ ਜਿਹੜੀ ਰੀਸੈਂਟਲੀ ਮਾਈਗ੍ਰੇਸ਼ਨ ਹੋਈ ਹੈ ਬੱਸਾਂ ਤੇ ਟੱਕਾਂ ਵਿੱਚ ਤੇ ਟ੍ਰੇਨਾਂ ਵਿੱਚ ਭਰ-ਭਰ ਕੇ ਲੱਦ-ਲੱਦ ਕੇ ਆ ਰਹੇ ਨੇ ਹੋ ਸਕਦਾ ਕਿਸੇ ਦੀ ਸ਼ਰਾਦਤ ਹੋਵੇ ਕਿਉਂਕਿ ਪੰਜਾਬ ਦੇ ਵਿੱਚ ਸਪੈਸ਼ਲ ਇੰਟੈਂਸਿਵ ਰਿਵਿਊ ਵੋਟਾਂ ਦਾ ਐਸ ਆਈ ਆਰ ਜਿਹੜਾ ਰਾਹੁਲ ਗਾਂਧੀ ਨੇ ਮਸਲਾ ਚੱਕਿਆ ਨਾ ਕਿ ਵੋਟ ਚੋਰੀ ਹੋ ਰਹੀ ਭਾਰਤ ਵਿੱਚ ਪੰਜਾਬ ਦੇ ਵਿੱਚ ਵੀ ਹੋ ਸਕਦੀ ਹੈ ਅਗਰ ਇਸ ਤਰ੍ਹਾਂ ਨਾਲ ਤੜਾ ਤੜ ਹੁਣ ਤਾਂ ਸ਼ਾਇਦ ਲੱਖਾਂ ਦੀ ਤਦਾਦ ਆਬਾਦ ਤੜ ਟੱਪ ਚੁੱਕੇ ਨੇ ਕਿਤੇ 3 ਕਰੋੜ ਵਿੱਚੋਂ ਇੱਕ ਇੱਕ ਉੱਕ ਕਰੋੜ ਨਾ ਤੁਹਾਡੇ ਤੇ ਗੈਰ ਪੰਜਾਬੀ ਆਨ ਕੇ ਵੇਜੇ ਤੁਹਾਡੀਆਂ 2027 ਦੀਆਂ ਵੋਟਾਂ ਜਿਹੜੀਆਂ ਉਹ ਤੁਸੀਂ ਨਹੀਂ ਜਿੱਤ ਸਕਦਾ ਕੋਈ ਵੀ ਪੰਜਾਬੀ ਫਿਰਾਂ ਦੇ ਹਾਂ ਵੋਟ ਦਾ ਵੀ ਡਰ ਮੰਨਦੇ ਨੇ ਕੁਛ ਆਗੂ ਕਿ ਪ੍ਰਵਾਸੀਆਂ ਦੀ ਅਗਰ ਸਾਨੂੰ ਅਸੀਂ ਉਹਨਾਂ ਦੇ ਉਲਟ ਬੋਲ ਮੈਂ ਉਲਟ ਨਹੀਂ ਬੋਲਨ ਨੂੰ ਕਹਿ ਰਿਹਾ ਮੈਂ ਕਿ ਤੋ ਕਹਿ ਰਿਹਾ ਕਿ ਪ੍ਰਵਾਸੀ ਕੱਢ ਦਿਓ ਹੁਣ ਜਿਹੜੇ ਵੱਸ ਚੁੱਕੇ ਨੇ ਅਗਰ ਇਹ ਲਾਅ ਬਣੇਗਾ ਇਹ ਰੈਟਰੋਸਪੈਕਟਿਵ ਇਫੈਕਟ ਨਾ ਲਾਗੂ ਨਹੀਂ ਹੋਵੇਗਾ ਯਾਨੀ ਕਿ ਪਿਛਲੀ ਡੇਟ ਤੋਂ ਲਾਗੂ ਨਹੀਂ ਕੀਤਾ ਜਾਵੇ ਹੁਣ ਤੋਂ ਲਾਗੂ ਕੀਤਾ ਜਾਵੇ ਔਰ ਤੇਜਸਵੀ ਯਾਦਵ ਕੌਣ ਹੈ ਬਿਹਾਰ ਦਾ RJD ਦਾ ਇਸ ਵਕਤ ਸਭ ਤੋਂ ਚੀਫ ਮਿਨਿਸਟਰিয়াল ਕੈਂਡੀਡੇਟ ਹੈ ਬਿਹਾਰ ਦੇ ਇਲੈਕਸ਼ਨ ਉਹਦਾ ਟਵਿੱਟਰ ਜਾਓ ਉਹਦੇ ਫੇਸਬੁੱਕ ਦੇ ਅਕਾਊਂਟ ਤੇ ਜਾਓ ਉਹਨੇ ਕਿਹਾ ਅਗਰ ਹਮ ਬਿਹਾਰ ਮੇ ਆਪਣੀ ਸਰਕਾਰ ਬਣਾਏਗੇ ਹਮ ਬਿਹਾਰ ਮੇ ਇਹ ਕਾਨੂੰਨ ਲਾ ਦੇ ਕਰਾਂਗੇ ਕਿ ਕੋਈ ਵੀ ਗੈਰ ਬਿਹਾਰੀ ਬਿਹਾਰ ਮੇ ਆਕਰ ਕੇ ਵੋਟਰ ਨਹੀਂ ਬਣ ਸਕਦਾ ਸਰਕਾਰੀ ਨੌਕਰੀ ਨਹੀਂ ਲੈ ਸਕਦਾ ਔਰ ਘਰ ਨਹੀਂ ਬਣਾ ਸਕਦਾ ਤੇ ਜੇ ਤੇਜਸਵੀ ਯਾਦਵ ਨੂੰ ਵੀ ਫਿਕਰ ਹੈ ਤੇ ਸਾਰੀਆਂ ਇੰਡੀਆ ਦੀ ਸਟੇਟਾਂ ਦੇ ਲੋਕਾਂ ਨੂੰ ਫਿਕਰ ਹੈ ਤੇ ਇਕੱਲਾ ਹੀ ਪੰਜਾਬ ਅਨਾਥ ਸਟੇਟ ਹੈ ਪਰ ਕਿਉਂ ਨਹੀਂ ਫੇਲ ਬਣਾ ਰਹੇ ਇਹ ਭਗਵਾਨਪਰਮਾਨ ਨੂੰ ਇਹ ਵੀ ਖੁਲਾਸਾ ਤੇ ਕਲੈਰਿਟੀ ਲਿਆਉਣੀ ਚਾਹੀਦੀ ਆ ਕਿ ਕੀ ਤੁਹਾਨੂੰ ਕੋਈ ਦਿੱਲੀ ਦੇ ਲੋਕ ਰੋਕਨੇ ਕਿਉਂਕਿ ਉਹ ਵੀ ਗੈਰ ਪੰਜਾਬੀ ਨੇ ਹੋ ਸਕਦਾ ਉਹਨਾਂ ਦਾ ਇੰਟਰਸਟ ਗੈਰ ਪੰਜਾਬੀਆਂ ਨਾਲ ਜ਼ਿਆਦਾ ਮੈਚ ਕਰਦਾ ਹੋਵੇ ਬਨਿਸਪਤ ਕਿ ਸਾਡੇ ਇਸ ਲਈ ਮੇਰੇ ਵੀਰੋ ਪੰਜਾਬ 'ਚ ਬੈਠੇ ਬਹਾਦਰ ਲੋਕੋ ਸਾਰੇ ਵਰਗਾਂ ਦੇ ਲੋਕਾਂ ਨੂੰ ਐਂਡ ਡੂ ਨਾਟ ਕਨੈਕਟ ਦਿਸ ਵਿਦ ਐਨੀ ਸਾਰਟ ਆਫ ਅ ਰਿਲੀਜੀਅਸ ਇਸ਼ੂ ਐਟ ਆਲ ਜਦੋਂ ਪੰਜਾਬ ਦੇ ਵਿੱਚ ਕਿਸੇ ਦੀ ਡੈਮੋਗ੍ਰਾਫੀ ਬਚੂਗੀ ਕਲਚਰ ਬਚੇਗਾ ਜ਼ੁਬਾਨ ਬਚੇਗੀ ਉਹ ਸਾਰੇ ਵਰਗਾਂ ਤੇ ਸਾਰੇ ਧਰਮਾਂ ਦੇ ਲੋਕਾਂ ਦੇ ਵਾਸਤੇ ਲਾਗੋ ਫਿਰ ਕਹਿ ਦੇਣਾ ਕਿ ਮੈਂ ਲੀਗਲ ਲੜਾਈ ਤੇ ਹੱਕ ਵਿੱਚ ਹਾਂ ਮੈਂ ਵਾਇਲੈਂਸ ਦਾ ਮਦਈ ਨਹੀਂਗਾ ਕਿਸੇ ਨੇ ਕਿਸੇ ਭਈਏ ਨੂੰ ਕੰਨੋ ਖੜ ਕੇ ਜਾਂ ਕੁੱਟ ਮਾਰ ਕੇ ਕਿ ਨਹੀਂ ਕੱਟਣਾ ਬਹੁਤੀਆਂ ਪੰਚਾਇਤਾਂ ਨੇ ਜਿਹੜੇ ਮਤੇ ਪਾਇਏ ਉਹਨਾਂ ਨੂੰ ਲੂਣ ਨਹੀਂਗੀ ਕਿਉਂਕਿ ਵਿਧਾਨ ਸਭਾ ਦੀ ਜਿਹੜੀ ਸਭ ਤੋਂ ਵੱਡੀ ਮਹਾ ਪੰਚਾਇਤ ਪੰਜਾਬ ਦੀ ਉਹ ਕੰਪੀਟੈਂਟ ਅਥਾਰਟੀ ਆ ਕਹਸ ਕਰਦਾ ਕਿ ਅੱਜ ਦੇ ਮੇਰੇ ਲਾਈਫ ਤੋਂ ਬਾਅਦ ਕੋਈ ਕਸਰ ਬਾਕੀ ਨਹੀਂ ਰਹੇਗੀ ਜਿਹੜੇ ਕੁਝ ਲੋਕ ਆਪਣੇ ਸਾਡੇ ਆਗੂ ਵੀ ਕੁਝ ਕਹਿੰਨੇ ਨੇ ਕਿ ਉਹਨਾਂ ਤੋਂ ਬਿਨਾਂ ਕੰਮ ਨਹੀਂ ਚੱਲ ਸਕਦਾ ਤਾਂ ਫਿਰ ਕਰਨਾ ਪਊਗਾ ਨਾ ਆਪਾਂ ਨੂੰ ਜਾਂ ਤਾਂ ਆਪਣੀ ਹੋਂਦ ਗਵਾ ਦਈਏ ਜਾਂ ਆਪਣੀ ਪਛਾਣ ਤੇ ਪੱਗ ਗਵਾ ਦਈਏ ਆਪਣੀ ਜ਼ੁਬਾਨ ਗਵਾ ਦਈਏ ਫਿਰ ਤਾਂ ਲੈ ਉਹਨਾਂ ਨੂੰ ਜਿੰਨੇ ਮਰਜ਼ੀ ਲਿਆ ਕੇ ਉਹਨਾਂ ਤੋਂ ਕੰਮ ਕਰਾਈ ਚਲੋ ਕਿ ਪੰਜਾਬ ਇੱਕ ਇਹੋ ਜਿਹੀ ਸਟੇਟ ਆ ਜਿਹੜਾ ਸਿਰਫ ਇਕਨੋਮਿਕ ਗਰਾਉਂਡ ਤੇ ਸਸਟੇਨ ਤੇ ਪੈਸੇ ਕਮਾਉਣ ਵਾਸਤੇ ਆਪਾਂ ਪੈਦਾ ਹੋਏ ਆ ਐਂ ਤਾਂ ਫਿਰ ਸਾਡੇ ਗੁਰੂ ਸਾਹਿਬਾਨ ਨੂੰ ਤੇ ਛੋਟੇ-ਛੋਟੇ ਸਹਿਬਜ਼ਾਦਿਆਂ ਨੂੰ ਤਾਂ ਕੁਰਬਾਨੀਆਂ ਦੇਣ ਦੀ ਲੋੜ ਹੀ ਕੋਈ ਨਹੀਂ ਸੀ ਸ਼ਹਾਦਤ ਦੇਣ ਦੀ ਲੋੜ ਹੀ ਨਹੀਂ ਇਹ ਇਹ ਸਾਡੀ ਹੋਂਦ ਦੀ ਲੜਾਈ ਆ ਇਹ ਸਾਡੀ ਐਗਜ਼ਿਸਟ ਆਇਡੈਂਟੀਟੀ ਦੀ ਲੜਾਈ ਆ ਇਹ ਲੜਾਈ ਆਪਾਂ ਸਭ ਨੂੰ ਮਿਲ ਕੇ ਸਾਰੀਆਂ ਪਾਰਟੀਆਂ ਨੂੰ ਜਿੰਨੇ ਵਿਧਾਨ ਸਭਾ ਚ ਐਮ ਐਲ ਏਜ਼ ਨੇ ਤੁਸੀਂ ਵੀ ਪਲੀਜ਼ ਆਮ ਆਦਮੀ ਪਾਰਟੀ ਦੇ ਬੈਨ 993 ਆਪਣੇ ਚੀਫ ਮਿਨਿਸਟਰ ਆਪਣੇ ਸਪੀਕਰ ਨੂੰ ਕਹੋ ਕਿ ਕਿਰਪਾ ਕਰਕੇ ਇਹ ਬਿੱਲ ਤੁਸੀਂ ਮੈਨੂੰ ਕ੍ਰੈਡਿਟ ਨਾ ਦਿਓ ਕੱਢ ਦਿਓ ਬਾਹਰ ਖੇਲੇ ਦਾ ਬਿੱਲ ਤੁਸੀਂ ਨਵੀਂ 레ਜਿਸਲੇਸ਼ਨ ਆਡ ਕਰ ਦਿਓ ਹਿਮਾਚਲ ਪ੍ਰਦੇਸ਼ ਉੱਤਰਾਖੰਡ ਦੀ ਤਰਜ਼ ਤੇ ਅਗਰ ਇਹ ਲਾਅ ਬਣ ਜੇਗਾ ਤੇ ਪੰਜਾਬ ਬਚ ਜਾਵੇਗਾ ਬਸ ਇਹੀ ਮੈਂ ਕਹਿਣਾ ਚਾਹੁੰਦਾ ਸਦਨ ਨਾਲ ਮੇਰੀ ਰਾਇ